ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਉਮੀਦ ਆ ਤੁਸੀਂ ਵਧੀਆ ਹੋਵੋਗੇ। ਤੇ ਆਪਾਂ ਕਰਿਆ ਜੀ ਮਾੜੀ ਜਿਹੀ ਸਾਈਕਲਿੰਗ, ਦੋ ਕੁ ਕਿਲੋਮੀਟਰ, ਦੋ ਜਾਣ ਦੋ ਆਉਣ। ਤੇ ਆ ਕੇ ਦਿਖਾਉਣੇ ਤੁਹਾਨੂੰ ਆਪਣੇ ਬਦਾਮਾਂ ਦੇ ਬੂਟੇ ਤੇ ਬਦਾਮ ਲੱਗੇ, ਅੰਬਾਂ ਨੇ ਫਲ ਚੱਕ ਰੱਖਿਆ ਤੇ ਸਾਰੇ ਬੂਟੇ ਦਿਖਾਉਣੇ ਆ ਤੁਹਾਨੂੰ। ਵਿੱਚ ਬਾਈਆਂ ਦੇ ਕਮੈਂਟ ਆਈ ਜਾਂਦੇ ਆ ਕਿ ਬਾਈ ਤੂੰ ਬਦਾਮਾਂ ਦਾ ਬੂਟਾ ਨਹੀਂ ਦਿਖਾਇਆ। ਉਹ ਬਾਈ ਨਰਸਰੀ ਵਾਲੇ ਕੋਲ ਬਦਾਮ ਵੀ ਲੱਗੇ ਪਏ ਸੀ, ਉਹ ਸ਼ਾਰਟ ਵੀਡੀਓ 'ਚ ਬਦਾਮਾਂ ਦਾ ਬੂਟਾ ਦਿਖਿਆ ਨਹੀਂ, ਵੱਡੀ ਵੀਡੀਓ ਤੁਸੀਂ ਦੇਖ ਲਓ, ਉਹ 'ਚ ਬਦਾਮ ਲੱਗੇ ਹੋਏ ਆ। ਤੇ ਜੁੜੇ ਰਹੋ ਵੀਡੀਓ ਨਾਲ। ਜੇ ਆਪਾਂ ਗੱਲ ਕਰਕੇ ਬਾਈ ਬਦਾਮਾਂ ਦਾ ਬੂਟਾ ਤਾਂ ਦਿਖਾ ਦੇ ਕਹੀ ਜਾਂਦੇ ਆ, ਉਹ ਜੇ ਸ਼ਾਰਟ ਕੱਟਦੇ ਆ ਨਾ ਟੇਢੇ ਫੋਨ ਵਾਲੀ YouTube ਵਾਲੀ ਵੀਡੀਓ 'ਚ ਜੇ ਸ਼ਾਰਟ ਕੱਟਦੇ ਆਪਾਂ, ਉਹ 'ਚ ਵੀਡੀਓ ਅੱਧੀ ਸਕਿੱਪ ਹੋ ਜਾਂਦੀ ਹੈ, ਤਾਂ ਕਰਕੇ ਉਹ 'ਚ ਬੂਟੇ ਦਿਖੇ ਨਹੀਂ। ਬਦਾਮ ਉਹਦੇ ਬਹੁਤ ਲੱਗੇ ਹੋਏ ਸੀ, ਬੂਟੇ ਦੀ ਗਰੋਥ ਵੀ ਬਹੁਤ ਆ, ਧਰਤੀ ਦਾ ਫਰਕ ਹੋ ਸਕਦਾ। ਤੇ ਆਪਣੇ ਬਦਾਮ ਲੱਗੇ ਸੀਗੇ ਪਰ ਵੀ ਸਿਹਤ ਕੀ ਲੱਗੇ ਪਏ ਤੁਹਾਨੂੰ ਦਿਖਾਉਣੇ ਆ। ਤੇ ਆਪਾਂ ਸਾਈਕਲਿੰਗ ਕਰਾਂਗੇ, ਬਸ ਪੰਜ ਮਿੰਟਾਂ ਬਾਅਦ ਤੁਹਾਨੂੰ ਇਸੇ ਵੀਡੀਓ 'ਚ ਜੋੜ ਕੇ ਦਿਖਾ ਦਾਂਗੇ। ਆਹ ਮੂਸੇ ਪਿੰਡ ਦੀ ਸਵੇਰ, ਸੱਤ ਵਜੇ ਨੇ ਤੇ ਆਪਣੇ ਨਾਲ ਆਪਣਾ ਪਰਛਾਵਾਂ। ਹੁਣ ਤਾਂ ਸੁਭਾਅ ਜਿਹਾ ਪੈ ਗਿਆ ਸਾਈਕਲਿੰਗ ਦਾ, ਆਪ ਹੀ ਜੀ ਜਿਹਾ ਕਰਦਾ ਵੀ ਚੱਲੀਏ। ਬਾਣੀ ਲੱਗੀ ਆਸੇ ਟਰੈਕਟਰ ਤੇ ਫਿਰ ਹੋਵੇ ਨਾ ਮੇਲਾ। ਇੱਕ ਨਾ ਦੋਸਤੋ ਵੀਡੀਓ ਦੇਖੀ ਸੀਗੀ, ਪਿਓ ਨੇ ਤੇ ਪੁੱਤ ਨੇ ਨਹਿਰ 'ਚ ਛਾਲ ਮਾਰਤੀ ਤੇ ਉਹਨਾਂ ਨੇ ਬੋਲਿਆ ਕਿ ਵੀ ਲੋਕਾਂ ਨੂੰ ਫਸਾ ਦਿਓ ਹਨਾ। ਮੈਨੂੰ ਐਗਜ਼ੈਕਟ ਰੀਜਨ ਨਹੀਂ ਪਤਾ ਵੀਡੀਓ ਦਾ, ਮੈਂ ਫਿਰ ਉਹ 'ਤੇ ਬੋਲਣਾ ਤਾਂ ਬਣਦਾ ਨਹੀਂ, ਪਰ ਜਾਨ ਦੇਣੀ ਬਹੁਤ ਔਖੀ ਹੁੰਦੀ ਆ। ਪਤਾ ਨਹੀਂ ਕੌਣ ਲੋਕ ਸੀ, ਕਿੰਨਾ ਤੋਂ ਉਹ ਪਰਿਵਾਰ ਇੰਨਾ ਅੱਕਿਆ ਹੋਇਆ ਸੀ ਜਾਂ ਤੰਗ ਸੀ। ਪਰ ਜੇ ਆਪਾਂ ਕਹੀਏ ਬਾਈ ਨੇ ਕਿਹਾ ਵੀ ਲੋਕਾਂ ਨੂੰ ਫਸਾ ਦਿਓ, ਲੋਕਾਂ ਪਿੱਛੇ ਜਾਨ ਦੇਣ ਦਾ ਮਤਲਬ ਹੀ ਕੋਈ ਮਤਲਬ ਨਹੀਂ ਹੈਗਾ। ਜੋ ਲੋਕਾਂ ਨੇ ਤੁਹਾਡੀ ਮਦਦ ਜਾਂ ਤੁਹਾਡੀ ਮੰਨ ਲਓ ਕੇਅਰ ਤੁਹਾਡੇ ਜਿਉਂਦੇ ਜੀ ਨਹੀਂ ਕੀਤੀ ਯਾਰ, ਮਰ ਕੇ ਉਹਨਾਂ ਨੂੰ ਕੀ ਫਰਕ ਪਊਗਾ। ਇੱਥੇ ਸਾਰਾ ਕੁਝ ਚੱਲਦਾ, ਆਪ ਹੀ ਨਿਕਲ ਨੁਕਲ ਜਾਂਦੇ ਹੁੰਦੇ ਆ, ਠੀਕ ਆ। ਪਰ ਕਿਸੇ ਪਿੱਛੇ ਮਰਨਾ ਕੋਈ ਮਸਲੇ ਦਾ ਹੱਲ ਨਹੀਂ ਹੈਗਾ। ਤੇ ਜੇ ਆਪਣੇ ਨਾਲ ਨਜਾਇਜ਼ ਹੀ ਧੱਕਾ ਹੋ ਰਿਹਾ ਸੀ ਤਾਂ ਫਿਰ ਅਗਲੇ ਨੂੰ ਵੀ ਬਰਾਬਰ ਉਹ ਕਰਨਾ ਸੀ ਨਾ, ਤੁਸੀਂ ਸਮਝ ਹੀ ਸਕਦੇ ਹੋ ਵੀ ਮਰ ਕੇ ਫਸਾ ਦਿਓ। ਬਾਈ ਨੇ ਕਿਹਾ ਜਵਾਕ ਨੂੰ ਆਪਦੇ ਨਾਲ ਕਿੰਨਾ ਯਾਰ ਔਖਾ ਹੋਇਆ ਨਾ, ਦਿਲ ਨੂੰ ਕਿੰਨਾ ਡਰਾ ਦੇਣ ਵਾਲਾ ਸੀਨ ਆ ਉਹ। ਤੇ ਬੱਚੇ ਦੀ ਲਾਸ਼ ਤਾਂ ਲੱਭ ਗਈ ਸੀ, ਬਾਈ ਦੀ ਮੈਨੂੰ ਪਤਾ ਵੀ ਨਹੀਂ ਜੱਟ, ਕਿਉਂਕਿ ਉਦੋਂ ਬਾਅਦ ਮੈਂ ਆਪਾਂ ਵੀਡੀਓ ਦੇਖੀ ਨਹੀਂ। ਪਰ ਬਾਅਦ ਚੋਂ ਫਸਾਉਣ ਵਾਲੀ ਗੱਲ ਨਾਲੋਂ ਵੀ ਜੇ ਕੋਈ ਨਜਾਇਜ਼ ਹੀ ਤੰਗ ਕਰਦਾ ਸੀ ਤਾਂ ਉਹਦੇ ਸਿਸਟਮ ਹੋ ਜਾਂਦਾ ਹਨਾ, ਕਰ ਲੈਂਦਾ ਪਹਿਲਾਂ ਭਰਾਵਾ। ਤੇ ਕੁਛ ਕੁ ਆਪਣੇ ਮੰਨ ਲਓ ਆਲੇ ਦੁਆਲੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਯਾਰ ਵੀ ਯਾਰ ਕੋਈ ਸ਼ਰੀਫ ਬੰਦੇ ਨੂੰ ਹਨਾ ਕਿਸੇ ਗਲਤ ਕੰਮ ਵਾਸਤੇ ਮਜਬੂਰ ਵੀ ਨਾ ਕਰਿਆ ਕਰੋ, ਕਿਸੇ ਦੀ ਸ਼ਰੀਫੀ ਦਾ ਭੋਲੇਪਨ ਦਾ ਯਾਰ ਫਾਇਦਾ ਵੀ ਨਾ ਉਠਾਇਆ ਕਰੋ ਹਨਾ। ਕਿਤੇ ਨਾ ਕਿਤੇ ਰੱਬ ਤਾਂ ਹੈਗਾ ਗਾ। ਦੇਖੋ ਸੋਥੋਂ ਆਪਾਂ ਨੂੰ ਪਤਾ ਨਹੀਂ ਫਿਰ ਯਾਰ, ਫਿਰ ਉਹੀ ਗੱਲ ਆ ਵੀ ਬੋਲਣਾ ਬਣਦਾ ਨਹੀਂ ਵੀ ਉਹ ਬੰਦਾ ਕਿੰਨਾ ਤੰਗ ਕਰਿਆ ਹੋਊ ਕਿਸੇ ਨੇ ਹਨਾ, ਤੰਗ ਪਰੇਸ਼ਾਨ ਹੋਊਗਾ ਜਿਹੜੇ ਨੇ ਆਪਦੇ ਬੱਚੇ ਦਾ, ਆਪਦੇ ਪਰਿਵਾਰ ਦਾ, ਕਿਸੇ ਦਾ ਨਹੀਂ ਸੋਚਿਆ। ਤਾਂ ਪਲੀਜ਼ ਇਹੀ ਰਿਕੁਐਸਟ ਹੈ ਯਾਰ, ਜੇ ਕੋਈ ਚੰਗਾ ਬੰਦਾ ਹੁੰਦਾ ਨਾ, ਪਿੰਡ ਦਿਆਂ ਨੂੰ ਵੀ ਉਹਦਾ ਸਾਥ ਦੇਣਾ ਚਾਹੀਦਾ ਯਾਰ ਹਨਾ। ਯਾਰ ਕੋਈ ਬੰਦਾ ਨਹੀਂ ਹੁੰਦਾ ਜਿਹੜਾ ਸੱਚ ਦਾ ਸਾਥ ਦੇ ਰਹੇ ਦੇ ਸਕੇ। ਉਹ ਤਾਂ ਆਪਾਂ ਇੰਨਾ ਇੰਨਾ ਕੁਛ ਕਹਿੰਦੇ ਆ, ਸੱਚ ਬੋਲੋ, ਸੱਚ ਤੇ ਚੱਲੋ, ਆਪਣੇ ਗੁਰੂਆਂ ਨੇ ਵੀ ਸੱਚ ਤੇ ਚੱਲਣਾ ਹੀ ਸਿਖਾਇਆ ਹੈਗਾ। ਤਾਂ ਫਿਰ ਇਹੋ ਜਿਹੇ ਬੰਦਿਆਂ ਦਾ ਸਾਥ ਪਿੰਡ 'ਚ ਕਿਉਂ ਨਹੀਂ ਦਿੱਤਾ ਜਾਂਦਾ? ਕੀ ਮਸਲੇ ਨੇ ਇਹੋ ਜਿਹੇ ਵੀ ਨਰਮ ਬੰਦੇ ਦਾ ਸਾਥ ਨਹੀਂ ਦਿੱਤਾ ਜਾਂਦਾ? ਹਰ ਇੱਕ ਮਸਲੇ ਦਾ ਹੱਲ ਬਹਿ ਕੇ ਨਿਕਲਿਆ ਆਉਂਦਾ ਹੁੰਦਾ ਨਾ, ਪੰਚਾਇਤ ਹੋਵੇ, ਸਰਪੰਚ, ਸਾਰਾ ਸਿਸਟਮ ਬਹਿ ਕੇ, ਠੀਕ ਹੈ। ਚੱਲ ਕਿਤੋਂ ਵੀ ਉਹ ਬੰਦਾ ਗੁਆਂਢੀਆਂ ਦਾ ਤੰਗ ਸੀ ਜਾਂ ਕੋਈ ਘਰੇਲੂ ਝਗੜਾ ਸੀ ਜਾਂ ਜੋ ਵੀ ਸੀਗਾ ਨਾ, ਵੀ ਇੱਕ ਮਸਲੇ ਦਾ ਹੱਲ ਨਿਕਲ ਆਉਂਦਾ ਹੁੰਦਾ ਯਾਰ। ਵੀ ਬਾਅਦ ਚ ਅਗਲੇ ਦੇ ਅਰਥੀ ਤੇ ਰੋਣ ਨਾਲੋਂ, ਦੁੱਖ ਪ੍ਰਗਟ ਕਰਨ ਨਾਲੋਂ ਯਾਰ ਹਨਾ ਵੀ ਮਦਦ ਕਰਨੀ ਚਾਹੀਦੀ ਆ। ਨਾਲੇ ਗੁਆਂਢੀ ਜਾਂ ਪਿੰਡ ਤਾਂ ਪਿੰਡ ਹੀ ਹੁੰਦਾ ਹਨਾ, ਸਭ ਕੁਝ ਚੱਲਦਾ ਇੱਥੇ, ਮਾੜਾ ਚੰਗਾ ਟਾਈਮ ਆਉਂਦਾ ਰਹਿੰਦਾ ਦੋਸਤੋ। ਤਾਂ ਇਹੋ ਜਿਹੇ ਸਟੈਪ ਪਲੀਜ਼ ਨਾ ਲਿਆ ਕਰੋ, ਕਿਸੇ ਦਾ ਕੁਛ ਨਹੀਂ ਜਾਂਦਾ ਹਨਾ, ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ, ਠੀਕ ਹੈ। ਫਰਕ ਸਿਰਫ ਆਪਦਿਆਂ ਨੂੰ ਪੈਂਦਾ ਹੁੰਦਾ, ਤੁਹਾਡੇ ਨਾਲ ਜੁੜੇ ਹੋਏ ਲੋਕਾਂ ਨੂੰ ਪੈਂਦਾ ਹੁੰਦਾ ਜਿਹੜੇ ਤੁਹਾਨੂੰ ਜਾਣਦੇ ਆ, ਠੀਕ ਹੈ। ਤੇ ਚੰਗਾ ਤਾਂ ਇੱਥੇ ਕਿਸੇ ਨੂੰ ਕੋਈ ਕਹਿੰਦਾ ਹੀ ਨਹੀਂ, ਤਾਂ ਕਰਕੇ ਕਹਿਣਾ ਵੀ ਇਹੋ ਜਿਹੇ ਸਟੈਪ ਹੋ ਜਾਂਦੀਆਂ, ਬੰਦੇ ਨੂੰ ਦੋ ਚਾਰ ਮਿੰਟ ਦਾ ਗੁੱਸਾ ਹੁੰਦਾ, ਪਰ ਪੰਜ ਚਾਰ ਮਿੰਟ ਆਪਾਂ ਆਪਦੇ ਦਿਮਾਗ ਨੂੰ ਟਾਲ ਲਈਏ ਇਹੋ ਜਿਹੇ ਸਟੈਪ ਤੋਂ, ਤਾਂ ਬਹੁਤ ਕਾਸੇ ਦਾ ਬਚਾਅ ਹੋ ਸਕਦਾ। ਤਾਂ ਚੱਲ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੇਰੀ ਫੇਰ ਤੋਂ ਇਹੀ ਬੇਨਤੀ ਆ ਵੀ ਯਾਰ ਪਿੰਡ 'ਚ ਸੱਚ ਦੇ ਨਾਲ ਖੜ੍ਹਿਆ ਕਰੋ, ਠੀਕ ਆ। ਝੂਠ ਦੇ ਨਾਲ ਖੜ੍ਹਨ ਦਾ ਝੂਠ ਦੇ ਨਾਲ ਖੜ੍ਹਨ ਨਾਲ ਤੁਸੀਂ ਜਰ ਉਦੋਂ ਵੱਧ ਗੁਨੇਗਾਰ ਮੰਨਦਾ ਮੈਂ ਤਾਂ ਤੁਹਾਨੂੰ, ਜਿਹੜੇ ਝੂਠ ਦੇ ਨਾਲ ਖੜ੍ਹਦੇ ਆ, ਝੂਠ ਦਾ ਪੱਖ ਦਿੰਦੇ ਆ। ਦੋਨੇ ਤਰ੍ਹਾਂ ਦੀ ਗੱਲ ਸੁਣੋ, ਜਿਹੜਾ ਤੁਹਾਨੂੰ ਸੱਚਾ ਲੱਗਦਾ ਉਹਦਾ ਫੈਸਲਾ ਚੁੱਪ ਕਰਕੇ ਦੇ ਦਿਓ, ਕਿਸੇ ਨੂੰ ਮਾੜਾ ਲੱਗੇ, ਕਿਸੇ ਨੂੰ ਚੰਗਾ ਲੱਗੇ। ਤੇ ਹੁਣ ਆਪਾਂ ਦਿਖਾਉਣਾ ਤੁਹਾਨੂੰ ਬਦਾਮਾਂ ਦੇ ਬੂਟੇ, ਆ ਜਾਓ। ਆਹ ਦੋਸਤੋ ਬਦਾਮਾਂ ਦਾ ਬੂਟਾ ਆਪਣਾ, ਤੇ ਪਰ ਤਾਂ ਇਹਦੇ ਤਿੰਨ ਬਦਾਮ ਹੀ ਲੱਗੇ ਸੀ, ਫਲ ਐਤਕੀ ਬਹੁਤ ਲੱਗਿਆ ਸੀਗਾ ਤੇ ਹਨੇਰੀ ਕਰਕੇ ਝੜ ਗਿਆ। ਆਹ ਦੇਖੋ, ਆਹ ਦੇਖੋ, ਇਹ ਬਦਾਮ ਨੇ ਕਾਫੀ ਲੱਗੇ ਪਏ ਨੇ। ਆਹ ਦੇਖੋ ਛੋਟੇ ਆ ਜੇ ਇਹ, ਠੀਕ ਆ। ਆਹ ਸੀ, ਇਹ ਆਹ ਸੀਗਾ, ਠੀਕ ਆ, ਹੋਰ ਵੀ ਦਿਖਾਉਂਦੇ ਤੁਹਾਨੂੰ। ਆ ਸੀਗੇ, ਦੇਖੋ, ਇਹ ਬਦਾਮਾਂ ਦਾ ਬੂਟਾ ਆ ਲੱਗਿਆ ਹੋਇਆ। ਦੇਖੋ ਐਤਕੀਂ ਕਿੰਨੇ ਪੱਕਦੇ ਆ ਡੇ ਬਾਏ ਡੇ। ਦੇਖੋ, ਹੈਗੇ ਨੇ ਐਤਕੀਂ, ਆਹ ਦੇਖੋ, ਹੈਗੇ ਐਤਕੀਂ ਸੌ ਦੇ ਕਰੀਬ ਬਦਾਮ ਹੈਗਾ। ਆਹ ਦੇਖੋ, ਛੋਟੇ ਨੇ, ਬਾਕੀ ਦੇਖਦੇ ਆ ਵੀ ਕਿੰਨੇ ਪੱਕਦੇ ਕਿੰਨੇ ਨਹੀਂ। ਆਹ ਵੀ ਬੂਟਾ ਆ ਗਿਆ ਬਦਾਮਾਂ ਦਾ, ਇਹ ਤੇ ਵੀ ਨੇ, ਦਿਖਾ ਦਿੰਦੇ ਤੁਹਾਨੂੰ। ਆਹ ਦੇਖੋ, ਇਹ ਦੋ ਬੂਟੇ ਬਦਾਮਾਂ ਦੇ ਸੀ, ਉਹ ਸੇਬਾਂ ਸੂਬਾਂ ਦੇ ਸੀ। ਉਧਰ ਆ ਗਏ ਆਪਣੇ ਗੰਢੇ ਤੇ ਇਹਨੇ ਫਲ ਚੱਕ ਰੱਖਿਆ, ਮਸੰਮੀ ਦਾ ਬੂਟਾ ਇਹ। ਤੇ ਆਹ ਨਿੰਬੂ ਦਾ ਆ ਗਿਆ, ਆਹ ਨਿੰਬੂ ਲੱਗੇ ਵੀ ਪਏ ਆ ਤੇ ਆਹ ਦੁਬਾਰੇ ਵੀ ਫਲ ਚੱਕਣ ਲੱਗ ਗਿਆ। ਦੇਖੋ ਨਿੰਬੂ ਦੋ ਢਾਈ ਸਾਲਾਂ ਦੇ ਬੂਟੇ ਸਾਰੇ ਇਹ। ਆਹ ਕਿੰਨੂ ਆ ਗਿਆ, ਕਿੰਨੂ ਨੇ ਦੁਬਾਰਾ ਤੋਂ ਫਲ ਚੱਕ ਲਿਆ, ਸਾਰਾ ਕਿੰਨੂ ਆ ਇਹ। ਆਹ ਫਿਰ ਨਿੰਬੂ ਆ, ਇਹਨੇ ਪਰਲੀ ਸਾਈਡ ਫੁੱਲ ਚੱਕ ਰੱਖਿਆ। ਆਹ ਵੀ ਕਿੰਨੂ ਆ, ਇਹਨੇ ਫੁੱਲ ਚੱਕ ਰੱਖਿਆ, ਉਹ ਵੀ ਕਿੰਨੂ ਆ। ਅਮਰੂਦ ਲੱਗਦੇ, ਅਮਰੂਦ ਤਾਂ ਲੱਗਦੀ ਹੈ ਤਕਰੀਬਨ ਤਾਂ ਸਾਰਿਆਂ ਦੀ ਲੱਗੇ ਹੁੰਦੇ, ਅਮਰੂਦ ਦੀ ਕੋਈ ਵੱਡੀ ਗੱਲ ਨਹੀਂ। ਤੇ ਚੀਕੂ ਆ ਗਿਆ, ਇਹ ਤੇ ਦੋ ਚਾਰ ਚੀਕੂ ਜੀ ਲੱਗਦੇ ਹਜੇ। ਆਹ ਮੇਰਾ ਖਿਆਲ ਮਸੰਮੀ ਦਾ ਬੂਟਾ ਸੀ, ਉਹ ਸੀਗਾ ਅੰਬਾਂ ਦਾ ਬੂਟਾ। ਦੇਖੋ ਦੇਖੋ ਫਲ ਚੱਕੇ ਨੇ। ਇਹ ਤੋਂ ਪਾਰ ਵੀ ਦਸ ਪੰਦਰਾਂ ਬਦਾਮ ਖਾਧੇ ਸੀ, ਉਹ ਮੁੱਛ ਸੀਗਾ, ਉਹ ਦੁਬਾਰੇ ਫੁੱਟਿਆ, ਉਹਨੇ ਹਜੇ ਫੁੱਲ ਨਹੀਂ ਚੱਕੇ, ਇਹ ਫੁੱਲ ਚੱਕੀ ਖੜਾ ਗਾ। ਤੇ ਅਨਾਰਾਂ ਦਾ ਬੂਟਾ ਆ ਗਿਆ, ਅਨਾਰਾਂ ਨੇ ਫਲ ਚੱਕ ਰੱਖਿਆ। ਤੇ ਗੰਢੇ ਆਪਣੇ ਇੱਧਰ ਗੰਢੇ ਆ ਗਏ। ਆੜੂ ਦਾ ਆ ਗਿਆ, ਆੜੂ ਨੇ ਹਜੇ ਨਹੀਂ ਚੱਕਿਆ, ਠੀਕ ਆ। ਆਲੂ ਬੁਖਾਰੇ ਦਾ ਆ ਗਿਆ, ਇਹਨੇ ਵੀ ਹਜੇ ਨਹੀਂ ਚੱਕਿਆ। ਆਹ ਅਮਰੂਦਾਂ ਦਾ ਦੇਸੀ ਬੂਟਾ ਆ ਗਿਆ, ਉਹ ਵੀ ਦੇਸੀ ਬੂਟਾ ਆ ਗਿਆ। ਆਹ ਵੱਡਾ ਵੀ ਦੇਸੀ ਹੈ। ਉਧਰਲੇ ਵਾਲੇ ਹਿਸਾਰ ਸਫੈਦਾ ਤੇ ਤਾਲੀਬਾਨ ਪਿੰਕ ਨੇ। ਬਾਕੀ ਦਿਖਾਓ ਦਿਖਾਵਾਂਗੇ ਤੁਹਾਨੂੰ ਕਿਵੇਂ ਕਿਵੇਂ ਸਿਸਟਮ ਕੀ ਬਣਦਾ। ਆਹ ਸੇਬਾਂ ਦਾ ਬੂਟਾ, ਇਹਨੇ ਕੁਛ ਨਹੀਂ ਚੱਕਿਆ ਫਲ ਫੁੱਲ ਹਜੇ, ਦੇਖੋ ਕਦੋਂ ਚੱਕਦਾ।